ਮੇਰੇ ਵੱਲੋਂ ਬਾਈ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦੇ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਤੁਹਾਨੂੰ ਸੁੱਖ ਰੱਖੇ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਤੁਸੀਂ ਜਿਹੜਾ ਪਰਿਵਾਰ ਨੂੰ ਹੈ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਕੱਲ੍ਹ ਵਾਲੀ ਵੀਡੀਓ ਨੂੰ ਬਾਈ ਤੁਸੀਂ ਬਹੁਤ ਪਿਆਰ ਦਿੱਤਾ ਭੈਣਾਂ ਨੇ। ਤੇ ਜਦੋਂ ਭੈਣ ਗਈ ਆ ਬਾਈ ਬੰਬੇ ਵਾਲੀ, ਤੇ ਚਲੋ ਬਾਈ ਸੱਚੀ ਦਿਲ ਤੇ ਗੱਲ ਆ ਵੀ ਕੱਲ੍ਹ ਸਾਰੇ ਘਰ ਦੇ ਵਿੱਚ ਸ਼ਾਂਤਮਈ ਰਹੇ, ਕੋਈ ਨਹੀਂ ਬੋਲਿਆ। ਬਾਈ ਜਸ਼ਨ ਹੈ ਜਿਹੜੀ ਉਹ ਸ਼ਾਮ ਨੂੰ ਬਿਮਾਰ ਵੀ ਹੋ ਗਈ ਸੀ, ਉਹਨੂੰ ਦਵਾਈ ਵੀ ਦਵਾ ਕੇ ਲਿਆ। ਤੇ ਬਾਕੀ ਚਲੋ ਚੱਲ ਰਿਹਾ ਬਾਈ ਕਾਰੋਬਾਰ ਬਹੁਤ ਵਧੀਆ। ਤੇ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਬਾਈ, ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਮੈਨੂੰ ਐਂ ਦੱਸ ਵੀ ਕੱਲ੍ਹ ਕਾਹਤੇ ਰੋਈ ਤੀ, ਦੱਸ।
ਬੂਆ ਗਈ ਤਾਂ।
ਨਾ ਬੂਆ ਤਾਂ ਗਈ ਤੀ, ਫਿਰ ਰੋਣਾ ਤਾਂ ਹੈਂ? ਦੱਸ, ਬੂਆ ਨਾਲ ਗੱਲ ਹੋ ਲਈ?
ਹਾਂਜੀ, ਹੋਲੀ ਤੀ।
ਕਿਆ ਕਹਿੰਦੀ ਬੂਆ?
ਬੂਆ ਕਹਿੰਦੀ ਪਹੁੰਚ ਗਏ।
ਪਹੁੰਚ ਗਏ?
ਹਾਂਜੀ।
ਐਨ ਸਹੀ ਸਲਾਮਤ?
ਹਾਂਜੀ।
ਅੱਛਾ, ਲੋ ਬਾਈ ਹੁਣ ਤੇਰਾ ਜੀ ਲੱਗਿਆ ਵਾ?
ਨਹੀਂ, ਕੱਲ ਵੀ ਨਹੀਂ ਲੱਗਿਆ ਸਕੂਲ 'ਚ ਮੇਰਾ ਜੀ।
ਹਾਂ, ਤੈਨੂੰ ਬੂਆ ਹੀ ਯਾਦ ਆਈ ਜਾਂਦੀ ਹੈ।
ਹੋਰ।
ਉਹੀ ਨਾ ਬੂਆ ਨੂੰ ਬਿਮਾਰ ਕਰਦੀ ਯਾਦ ਕਰ ਕਰਕੇ। ਹੈਂ, ਆਪਣੇ ਬੂਟਿਆਂ ਨੂੰ ਪਾ ਪਾਣੀ, ਪਾ ਛੱਡਿਆ ਪਾਣੀ? ਪਾਉਣਾ ਹਲੇ?
ਪਾਉਣਾ ਏ।
ਪਾਉਣਾ ਹੈ, ਫੇਰ ਠੀਕ ਆ। ਲੋ ਬਾਈ ਮੈਂ ਵੀ ਸਵੇਰ ਦਾ ਗਿਆ ਵਾ ਤਾ ਜੀ, ਅੱਜ ਹੁਣੀ ਹੁਣੀ ਪਰਤੇ ਆ। ਆਹ ਦੇਖੋ ਬਾਈ ਇਹਨੇ ਆਪਣੇ ਤੇ ਹੋਰ ਬਾਈ ਅੱਜ ਟਰੈਕਟਰ ਵੀ ਕੰਮ ਲੱਗਿਆ, ਅੱਜ ਅੱਜ ਗੱਡੀ ਵੀ ਜਾਈ, ਦੋਨੇ ਚੀਜ਼ਾਂ ਕੰਮ ਪਰ ਲੱਗ ਗਈਆਂ ਤੀਆਂ। ਹੁਣ ਟਰੈਕਟਰ ਉੱਥੇ ਲੈ ਕੇ ਖੜ ਗਿਆ ਤਾਂ ਬਾਈ, ਇਹ ਟਰੈਕਟਰ ਇੱਥੇ ਤੇ ਇੱਥੇ ਲਾ ਦੇਣਾ, ਕਿਉਂਕਿ ਟਰੈਕਟਰ ਦਾ ਕੰਮ ਘੱਟ ਹੈ, ਗੱਡੀ ਦਾ ਕੰਮ ਆ ਜਿਹੜਾ ਜ਼ਿਆਦਾ। ਇਹ ਗੱਡੀ ਨੇ ਬਾਈ ਇੱਥੇ ਟਰੈਕਟਰ ਦੀ ਜਗ੍ਹਾ ਲੱਗ ਜਾਣਾ ਵੀ ਗੱਡੀ ਆਈ ਜਾਊਗੀ ਜਾਈ ਜਾਊਗੀ। ਇਹ ਬਾਈ ਅੱਜ ਇਹ ਵੀ ਚੱਲਿਆ ਦੁਬਾਰਾ ਤੋਂ ਡੇਢ ਦੋ ਘੰਟੇ। ਸੋ ਇੱਕਣਾ ਹੀ ਬਾਈ ਚੱਲਦੇ ਆ ਕੰਮ। ਤੇ ਸਾਰੀਆਂ ਗੱਡੀਆਂ ਬਾਈ ਤਿਆਰ ਪਰ ਤਿਆਰ ਹੀ ਆ। ਆਹ ਪਰਮ ਨੇ ਜਾਣਾ ਹੁਣ ਟਿਊਸ਼ਨ ਨੂੰ, ਉਹ ਜਸ਼ਨ ਨੇ ਸਕੂਲ ਤੇ ਲੈ ਕੇ ਉੱਥੇ ਲਾਤੀ ਤੀ। ਆਹ ਬਾਈ ਅਮਨ ਮੋਟਰਸਾਈਕਲ ਲੈ ਕੇ ਆਇਆ ਵਾ, ਦੂਆ ਏਸੀ ਵਾਲੇ ਅਮਨ ਦਾ, ਪਤਾ ਨਹੀਂ ਕਿੱਧਰ ਨੂੰ ਖੜਾ ਕੇ ਲੰਘੇ ਵੇ, ਇਹ ਨਹੀਂ ਪਤਾ। ਸੋ ਇੱਕਣਾ ਹੀ ਬੱਗੂ ਸਾਡਾ ਕੱਲ੍ਹ ਬਾਈ ਬਹੁਤ ਰੋਇਆ, ਚਲ ਕੋਈ ਨਹੀਂ ਪਤਾ, ਖੁਸ਼ ਰਹੀਦਾ ਹੁੰਦਾ। ਤੇ ਉੱਧਰ ਬਾਈ ਲਾਣੇਦਾਰਨੀ ਬੈਠੀ ਹੈ, ਠੀਕ ਨੀ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦਾ। ਹਾਲਾ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਤੇਰਾ ਜੀ ਲੱਗ ਗਿਆ ਤਾਂ?
ਨਹੀਂ ਜੀ, ਮਨ ਕਿੱਥੇ ਰਗ ਲੱਗਦਾ ਏ ਜੀ।
ਹੂੰ।
ਰੌਣਕ ਲੱਗੀ ਹੋਈ ਤੀ ਭੈਣ ਨਾਲ ਸੋਹਣੀ ਜੀ, ਤੇ ਕੱਲ ਦੀ ਰੌਣਕ ਚੱਕ ਹੋ ਗਈ ਲੱਗਦਾ ਮੈਨੂੰ ਤਾਂ।
ਅੱਛਾ।
ਹਾਂਜੀ।
ਤੇ ਬਾਈ ਆ ਲੋ ਪਿੰਡਾਂ ਵਾਲਿਆਂ ਦੀ ਚਾਹ, ਗਲਾਸ ਭਰੇ ਪਏ, ਜੱਗ ਭਰੇ ਪਏ।
ਹਾਂਜੀ, ਹੁਣ ਚਾਹ ਦਾ ਟਾਈਮ ਆ ਜੀ, ਚਾਹ ਨਾਲ ਪੀਂਦੇ ਹਾਂ।
ਆਹ ਹਰਜੀਤ,
ਹਾਂਜੀ।
ਪਿੰਨੀਆਂ ਚਾਹ ਨਾਲ ਹੈਂ?
ਹਾਂਜੀ। ਹਾਂਜੀ।
ਲੋਕ ਤਾਂ ਆਪਾਂ ਨੂੰ ਪਹਿਲਾਂ ਹੀ ਦੋਹਾਂ ਨੂੰ ਮੋਟੇ ਕਹਿੰਦੇ ਆ।
ਕੋਈ ਨਹੀਂ, ਇਹ ਤਾਂ ਸਰੀਰ ਆ ਮਹਾਰਾਜ ਦੀ ਦੇਣ, ਤਾਂ ਹੀ ਪਤਾ ਲੱਗਦਾ ਵੀ ਖਾਂਦੇ ਪੀਂਦੇ ਘਰਾਂ ਤੋਂ ਆ।
ਹਾਂ, ਲਓ ਬਾਈ, ਕਹਿੰਦੀ ਤਾਂ ਹੀ ਪਤਾ ਲੱਗਦਾ ਵੀ ਖਾਂਦੇ ਪੀਂਦੇ ਘਰਾਂ ਤੇ।
ਹਾਂਜੀ।
ਚਲੋ ਠੀਕ ਹੈ। ਹੈ ਜਸ਼ਨ, ਹੁਣ ਤਾਂ ਇਹ ਵੀ ਪੀਣੀ ਹੈ ਚਾਹ।
ਹਾਂਜੀ।
ਹੈਂ?
ਮੈਂ ਵੀ ਪੀਣੀ ਆ।
ਲੋ ਬਾਈ, ਸਾਡੇ ਕਿੱਡੇ ਕਿੱਡੇ ਗਲਾਸ ਭਰੇ ਵੇ। ਲੋ ਬਾਈ, ਆਹ ਬੜਾ ਗਲਾਸ, ਆਹ ਜੱਗ ਹੈ।
ਅਜੇ ਪੀਤੀ ਨਹੀਂ ਜੀ ਕਿਸੇ ਨੇ, ਬਣ ਕੇ ਹੀ ਆਈ ਹੈ ਜੀ।
ਹੈਂ
ਅਜੇ ਪੀਤੀ ਨਹੀਂ ਕਿਸੇ ਨੇ, ਬਣ ਕੇ ਹੀ ਆਈ ਹੈ ਜੀ।
ਹਰਜੀਤ, ਆ ਹੁਣ ਕਈ ਭੈਣਾਂ ਕਮੈਂਟ ਵੀਰ ਕਰਦੇ ਵੀ ਘਰ ਸਫਾਈ ਬਹੁਤ ਆ, ਦੇਖ ਲੈ।
ਹਾਂਜੀ।
ਮੈਂ ਕਹਿੰਦਾ ਗੱਡੀ ਯਾਰ ਟਰੈਕਟਰ ਵੀ ਤਾਂ ਮਿੱਟੀ ਲਿਆਉਂਦੀ ਹੀ ਆ ਪੂਰੀ।
ਹਾਂਜੀ, ਸਫਾਈ ਤਾਂ ਕਰਨੀ ਪੈਂਦੀ ਹੈ ਕਿਉਂਕਿ ਬੱਚਿਆਂ ਵਾਲਾ ਘਰ ਆ ਅਤੇ ਮਿੱਟੀ ਦਾ ਤਾਂ ਜੀ ਕੋਈ ਨਹੀਂ, ਆਪਾਂ ਮਿੱਟੀ ਵਿੱਚ ਖੇਡ ਕੇ ਬੜੇ ਹੋਏ ਹਾਂ ਹੁਣ ਤੱਕ। ਇਹ ਤਾਂ ਕਹਿ ਦੋ ਵੀ
ਨਹੀਂ ਐਂ ਤਾਂ ਟਰੈਕਟਰ ਆਉਂਦਾ ਹੈ, ਟਰੈਕਟਰ ਨਾਲ ਮਿੱਟੀ ਕਾਸੀ ਆਉਂਦੀ ਆ।
ਚਲੋ ਕੋਈ ਨਹੀਂ, ਮਿੱਟੀ ਤਾਂ ਫਿਰ ਸੰਭਰ ਹੋ ਜਾਂਦੀ ਹੈ ਜੀ। ਅਤੇ ਐਂ ਵੀ ਟਰੈਕਟਰ ਦੇ ਸਿਰ ਪਰ ਤੇ ਆਪਾਂ ਵੀ ਖੇਤੀ ਕਰਦੇ ਹਾਂ, ਖੇਤ 'ਚ ਜੇ ਕੰਮ ਕਰਦੇ ਹਾਂ ਤਾਂ ਹੀ ਫਿਰ ਫਸਲ ਪੈਦਾ ਹੁੰਦੀ ਆ ਅਤੇ ਆਪਾਂ ਖਾਂਦੇ ਹਾਂ ਜੀ।
ਅੱਛਾ,
ਅਨਾਜ ਅਨਾਜ ਉਗਾਉ ਪੈਦਾ ਕਰਦੇ ਟਰੈਕਟਰ ਨਾਲ।
ਗੱਡੀ ਵਿਚਾਰੀ ਬਾਈ ਸਾਨੂੰ ਘੁੰਮ
ਗੱਡੀ 'ਚ ਆਏਂ ਆ ਜੀ ਵੀ ਸਾਰੀ ਫੈਮਿਲੀ ਇਕੱਠੇ ਹੋ ਕੇ ਜਿੱਥੇ ਜੀਅ ਕਰਦਾ ਉੱਥੇ ਘੁੰਮ ਆਉਂਦੇ ਹਾਂ ਜੀ।
ਘੁੰਮਦੀ ਹੈ ਨਾ। ਨਹੀਂ ਵੈਸੇ ਮੈਂ ਇਹ ਸੋਚਦਾ ਵੀ ਤਾਂ ਹਰਜੀਤ ਵੀ ਨਾ ਟਰੈਕਟਰ ਦਾ ਦੇਖਦੇ ਖੇਤ 'ਚ ਕਰ ਦੇਣਾ ਕੰਮ ਖੜਾਉਣ ਦਾ।
ਨਹੀਂ, ਟਰੈਕਟਰ ਸੋਹਣਾ ਵਿਹੜਾ ਭਰਿਆ ਜਿਹਾ ਲੱਗਦਾ ਜੀ ਇਹੋ ਜਿਹੀਆਂ ਚੀਜ਼ਾਂ ਨਾਲ ਤਾਂ।
ਹੂੰ।
ਅਸੀਂ ਤਾਂ ਵੀ ਮਹਾਰਾਜ ਨੇ ਕਿਰਪਾ ਕਰੀ ਹੈ ਜੀ ਆਪਾਂ ਨੂੰ ਵੀ ਆਪਣਾ ਵਿਹੜਾ ਭਰ ਗਿਆ ਜੀ।
ਚਲੋ ਮੈਂ ਕਹਿੰਦਾ ਵੀ ਉਹ ਮਿੱਟੀ ਦਾ ਟਾਇਰ ਟੂਰ ਜਿਹਾ ਆ ਜਾਂਦੇ ਨਾ।
ਨਹੀਂ, ਮਿੱਟੀ ਦਾ ਕੋਈ ਨਾ ਜੀ, ਉਹ ਤਾਂ ਸੰਭਰ ਹੋ ਜਾਂਦੀ ਹੈ, ਸੁੱਕੀ ਉਹ ਹੁੰਦੀ ਹੈ ਜੀ। ਹੁਣ ਪਰਮ ਦੇਖ ਲਓ, ਮਿੱਟੀ ਲੱਭਦੀ ਨਹੀਂ ਘਰ, ਖੇਤਾਂ 'ਚ ਆਪਾਂ ਕੱਦੂ ਕਰਦੇ ਹਾਂ, ਧਾਨ ਬੀਜਣੇ ਹੁੰਦੇ ਆ ਜੀ, ਉੱਥੇ ਖੇਡਣ ਜਾਂਦਾ ਹੈ ਮਿੱਟੀ ਵਿੱਚ।
ਹੂੰ ਹੂੰ। ਚੱਲ ਫਿਰ ਤੈਨੂੰ ਬੈਸਟ ਗੂਠੇ ਦਾ ਨਿਸ਼ਾਨ ਬਾਈ। ਮੈਂ ਚਾਹੁੰਦਾ ਤਾਂ ਟਰੈਕਟਰ ਖੇਤ 'ਚ ਖੜਾਉਣਾ, ਉਹ ਪਾਉਣਾ ਤਾਂ ਉੱਥੇ ਕੋਠੇ।
ਨਹੀਂ ਨਹੀਂ, ਔਰ ਬਹੁਤ ਆ ਜੀ ਘਰ ਦੀ ਟਰੈਕਟਰ ਖੜੇ ਤੇ ਐਂ ਤਾਂ ਲੱਗਦਾ ਭਰਿਆ ਹੋਇਆ।
ਇੱਥੇ ਹੁਣ
ਮੇਰੇ ਪੇਕੇ ਪਿੰਡ ਵੀ ਖੜਾ ਹੈ ਜੀ ਉਨਾਹਠ ਗਿਆਰਾਂ।
ਐ ਤੇਰੇ ਮਾਰ ਗਈ,
ਅੱਗੇ ਮੈਸੀ ਹੁੰਦਾ ਤਾ ਜੀ ਪੁਰਾਣਾ, ਤੇ ਹੁਣ ਉਨਾਹਠ ਗਿਆਰਾਂ ਲਿਆ ਹੋਇਆ ਜੀ ਉਹਨਾਂ ਨੇ ਵੀ।
ਆਹ ਮਾਰ ਗਈ ਤੂੰ ਟਿਕਾਣੇ। ਗੱਲ ਹੈਗੀ ਆ ਬਈ, ਤੂੰ ਫਿਰ ਪਿਓਰ ਖਾਨਦਾਨੀ, ਤਾਂ ਹੀ ਤਾਂ ਤੈਨੂੰ ਮੈਂ ਲਾਣੇ ਤਾਂ ਹੀ ਤਾਂ ਤੈਨੂੰ ਮੈਂ ਲਾਣੇਦਾਰ ਨਹੀਂ ਕਹਿੰਦਾ।
ਹਾਂਜੀ ਹਾਂ। ਹਾਂਜੀ, ਇਹਨਾਂ ਨਾਲ ਸ਼ਾਨ ਆ ਜੀ ਆਪਣੀ। ਹਾਂਜੀ।
ਹੈਂ ਫੇਰ ਬਾਈ ਕੈਂਸਲ ਹੈ। ਮੈਂ ਸੋਚਦਾ ਤਾਂ ਇਸ ਵਾਰੀ, ਪਿਛਲੀ ਵਾਰੀ ਤੁਸੀਂ ਦੇਖਿਆ ਸ਼ੈੱਡ ਪਾਉਣਾ ਤਾਂ ਟਰੈਕਟਰ ਵਾਰੀ ਸੋਚਦਾ ਤਾਂ ਮੈਂ ਖੇਤ 'ਚ ਖੜਾਉਣਾ। ਚਲੋ ਇਹਨੇ ਕਹਿ ਤਾ ਵੀ ਵਿਹੜੇ ਦੀ ਸ਼ਾਨ ਹੈ।
ਨਹੀਂ, ਫਿਰ ਖਾਲੀ ਖਾਲੀ ਜਿਹਾ ਲੱਗਦਾ ਹੈ ਜੀ ਵਿਹੜਾ। ਹੁਣ ਆਇਆ ਥੋੜ੍ਹਾ ਰੌਣਕ ਜਿਹੀ ਤਾਂ ਹੈਗੀ ਹੈ ਵਿਹੜੇ ਵਿੱਚ।
ਹੂੰ ਇਹ ਹੈ।
ਹਾਂਜੀ, ਬੱਚੇ ਖੇਡੀ ਖੁੱਡੀ ਜਾਂਦੇ, ਪਰਮ ਬਹਿ ਜਾਂਦਾ ਉੱਪਰ, ਗਾਣੇ ਲਗਾ ਲੈਂਦੇ ਜੀ ਆ ਕੇ।
ਸਟਾਰਟ ਨਾ ਕਰਾ ਦੀ ਕਿਤੇ, ਪਰ ਉਹ ਨਹੀਂ ਦੂਈ ਚਾਬੀ ਆ ਉਹਨੂੰ।
ਨਹੀਂ ਨਹੀਂ, ਚਾਬੀ ਤਾਂ ਕੱਢੀ ਵੀ ਹੁੰਦੀ ਹੈ। ਹਾਂਜੀ, ਨਹੀਂ ਚਾਬੀ ਕੱਢ ਲੈਂਦੇ, ਪਤਾ ਜੀ ਖਰਾਬ।
ਲੈ ਪਰਮ ਦੇ ਜ਼ਿਆਦਾ ਆਇਆ, ਪਰਮ ਦਾ ਟਿਊਸ਼ਨ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ।
ਉਹ ਪਰਮ ਓਏ, ਉਹ ਪਰਮ ਸੁਣ ਜੂਗਾ ਕਿ ਨਹੀਂ?
ਕਈ ਵਾਰ ਸੁਣ ਵੀ ਜਾਂਦੇ ਜੇ ਆਵਾਜ਼ ਘੱਟ ਹੋਵੇ ਟੀ ਵੀ ਦੀ ਤੇ ਕਈ ਵਾਰ ਫਿਰ।
ਇਹਦਾ ਬਾਈ ਬੰਦੇ ਦਾ ਦੇਖਣਾ ਪੈਣਾ ਇਹ ਪਰ ਇਹਦੇ ਕੋਲ ਹਰਜੀਤ ਇੱਕੋ ਘੰਟਾ ਹੁੰਦਾ ਹਨਾ?
ਹਾਂਜੀ ਹਾਂ।
ਇਹ ਹੁਣ ਤਿੰਨ ਵਜੇ ਆਇਆ।
ਭੈਣ ਦੀ ਬੇਟੀ ਨੂੰ ਵੀ ਸੋਹਣਾ ਖਿਲਾਉਂਦਾ ਤਾ ਜੀ ਉੱਦਣ ਦਾ, ਇਹ ਵੀ ਰਮਟਿਆ ਹੋਇਆ ਹੀ ਤਾਂ ਵੀ।
ਹਾਂ।
ਕੋਸ਼ਿਸ਼ ਤਾਂ ਬਹੁਤ ਕਰੀ ਤੀ ਜੀ ਕੱਲ੍ਹ ਵੀ ਖੁਸ਼ ਹੋ ਕੇ ਭੈਣ ਨੂੰ ਭੇਜੀਏ ਘਰ ਤੇ, ਪਰ ਟਾ- ਉਹ ਟਾਈਮ ਇਹੋ ਜਿਹਾ ਤਾ ਵੀ ਸਾਰੇ ਇਮੋਸ਼ਨਲ ਹੋ ਗਏ ਥੋੜ੍ਹੇ ਜਿਹੇ।
ਪਰ ਮੈਨੂੰ ਤੇਰੇ ਪਰ ਉਮੀਦ ਨਹੀਂ ਸੀਗੀ।
ਨਹੀਂ, ਮੈਂ ਤਾਂ ਜੀ ਬਹੁਤ ਬਕਾਇਦਾ ਦਿਲ ਕਰਿਆ ਹੋਇਆ ਤਾਂ ਮੈਂ ਭੈਣ ਖੁਸ਼ ਹੋ ਕੇ ਭੇਜਣੀ ਆ, ਪਰ ਫਿਰ ਵੀ ਥੋੜ੍ਹਾ ਜਿਹਾ ਮਨ ਅਪਸੈਟ ਹੋ ਗਿਆ ਜੀ। ਚਲੋ ਐਂ ਵੀ ਘਰ ਦੀ ਬੇਟੀ ਹੈ ਜੀ, ਮੈਂ ਤਾਂ ਕਿਹਾ ਹੋਇਆ ਵੀ ਜਦ ਤੁਹਾਡਾ ਜੀਅ ਕਰਦਾ ਜਦ ਆਓ।
ਹਾਂ ਚਲ।
ਭੈਣਾਂ ਦਾ ਧੀਆਂ ਦਾ ਘਰ ਪਹਿਲਾਂ ਹੀ ਜੀ, ਇਹ ਮੇਰਾ ਬਾਅਦ ਵਿੱਚ ਆ।
ਆ ਤੇਰੇ ਫਿਰ ਤਾਂ ਤੈਨੂੰ
ਹਾਂਜੀ। ਵੈਸੇ ਜਿੱਥੇ ਤੱਕ ਮੇਰੀ ਸੋਚ ਜਾਂਦੀ, ਕਹਿ ਦਿੰਦੇ ਆਪਾਂ ਵੀ ਕੋਈ ਘਰ ਨਹੀਂ ਹੁੰਦਾ ਬੇਟੀਆਂ ਦਾ, ਵੀ ਮੈਂ ਸਮਝਦੀ ਹਾਂ ਵੀ ਜੇ ਘਰ ਬੇਟੀ ਹੋਊਗੀ ਤਾਂ ਵੀ ਦੋ ਦੋ ਘਰ ਸਾਂਭਦੀ ਉਹ, ਵੀ ਇੱਕ ਪਹਿਲਾਂ ਆਪਣਾ ਪੇਕਾ ਘਰ ਦੇਖਦੀ ਹੈ, ਇਹਨੂੰ ਸ਼ਿੰਗਾਰਦੀ ਸਵਾਰਦੀ ਹੈ ਜੀ, ਅਤੇ ਫਿਰ ਆਪਣਾ ਸਹੁਰਾ ਘਰ ਦੇਖਦੀ ਹੈ।
ਇਹ ਤਾਂ ਫਿਰ ਤੇਰੇ ਪਰ ਵੀ ਲਾਗੂ ਹੁੰਦਾ। ਇਹ ਕਿਤੇ ਉਹਨਾਂ ਪਰ ਆ।
ਹਾਂਜੀ ਹਾਂ, ਜਾਣੀ ਮੈਂ ਕਹਿੰਦੀ ਹਾਂ ਵੀ ਧੀਆਂ ਦੇ ਤਾਂ ਦੋ ਦੋ ਘਰ ਹੁੰਦੇ ਆ ਜੀ।
ਤੂੰ ਖੁਸ਼ ਹੈ ਪਹਿਲਾਂ ਬਾਈ, ਤੂੰ ਦੱਸ।
ਹਾਂਜੀ ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ ਜੀ।
ਜੇ ਤੰਗ ਆ ਤਾਂ ਦੱਸ ਦੇ।
ਨਹੀਂ ਜੀ।
ਹੈਂ?
ਨਹੀਂ ਜੀ, ਉਹ ਪੇਕਾ ਘਰ ਇੱਦਾਂ ਦੀ ਸਾਂਝ ਹੁੰਦੀ ਹੈ ਜਿੱਥੇ ਵੀ ਆਪਾਂ ਸਹੁਰੇ ਘਰ 'ਚ ਜਿੰਨੇ ਮਰਜ਼ੀ ਖੁਸ਼ ਹੋਏ ਵੀ ਇੱਕ ਤਾਂਘ ਜਿਹੀ ਬਣੀ ਰਹਿੰਦੀ ਹੈ ਜਿੱਥੇ ਵੀ ਉਹ ਘਰ ਛੱਡਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਿੱਥੇ ਆਪਾਂ ਪਲੇ ਬੜੇ ਹੁੰਦੇ ਆਪਣਾ ਬਚਪਨ ਬੀਤਿਆ ਜੀ।
ਦੱਸ ਦੇ, ਸੱਚਾਈ ਦੱਸ। ਨਾ ਮੈਨੂੰ ਮਹਿਸੂਸ ਦਿੱਤਾ ਤੂੰ ਕੱਲ੍ਹ ਪਰਸੋਂ ਰਾਤ ਦੀ ਮੈਨੂੰ ਲੱਗੀ ਵੀ ਸਾਈਡ ਤੀ ਹਨਾ।
ਹਾਂਜੀ। ਹਾਂਜੀ ਹਾਂ।
ਆਹ ਤਾਂ ਬਾਈ ਸਾਡੀ ਬੱਗੂ ਜ਼ਿਆਦਾ ਸਾਈਡ ਤੀ। ਉਹ ਦੇਖ ਲੈ ਹੁਣ ਆਇਆ ਨਹੀਂ ਹੈਗਾ।
ਨਹੀਂ, ਵੈਸੇ ਮੈਂ ਥੋੜ੍ਹਾ ਜਿਹਾ ਦਿਲ ਆਪਣਾ ਪੱਥਰ ਜਿਹਾ ਹੀ ਕਰਕੇ ਰੱਖਦੀ ਹਾਂ ਜੀ, ਇੰਨੀ ਛੇਤੀ ਮੈਂ ਜਾਂਦੀ ਨਹੀਂ ਉੱਧਰ ਨੂੰ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ।
ਨਹੀਂ ਮੈਨੂੰ ਲੱਗਦੀ ਹੁਣ ਤਾਂ ਰੋਣ ਲੱਗ ਜਾਣਾ, ਕੈਮਰਾ ਘੁਮਾਉਣਾ ਪੈਣਾ ਮੈਨੂੰ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ ਬਾਈ, ਪਰਮ ਨੂੰ ਲੈ ਕੇ ਆਉਂਦਾ, ਇਮੋਸ਼ਨਲ ਸੀਨ ਚੱਲ ਪਿਆ ਤਾਂ ਉਹ ਬੰਦਾ ਉਹਦੀ ਗੱਲ ਰਾਹ 'ਚ ਰਹਿ ਗਈ ਤੀ। ਉਹ ਦੇਖੋ ਬਾਈ ਅੰਦਰ ਬੈਠਾ ਉਹ, ਉਹਨੂੰ ਕੋਈ ਪਤਾ ਨਹੀਂ ਵੀ ਕੌਣ ਕਿਆ ਕੰਮ ਕਰ ਰਿਹਾ ਕਿਆ ਨਹੀਂ। ਆ ਆ ਜਾ, ਆ ਜਾ ਉਰੇ ਨੂੰ ਆ ਜਾ। ਲਿਓ ਬਾਈ ਆ ਜਾਓ। ਹਾਂ ਆ ਜਾ ਉਰੇ ਨੂੰ ਆ ਜਾ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪੁੱਤ ਟਿਊਸ਼ਨ ਨਹੀਂ ਜਾਣਾ?
ਜਾ।
ਜਾਣਾ ਹੈ? ਫਿਰ ਬੰਦ ਕਰ ਦੇਣਾ ਕਾਰਟੂਨ, ਕਰ ਦੇ ਬੰਦ। ਲੋ ਬਾਈ ਮੌਸਮ ਨੂੰ ਦੇਖਦੇ ਹੋਏ ਹਰਜੀਤ ਨੇ ਬਾਈ ਚਾਦਰਾਂ ਵੀ ਬਦਲਤੀਆਂ, ਇੱਧਰ ਗੱਦਾ ਵੀ ਮੋਟਾ ਲਿਆ ਏ। ਵਾਹ ਜੀ ਵਾਹ, ਆਪਾਂ ਮੂੰਹ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ। ਚੱਲ ਚੱਲ ਪੁੱਤ, ਚਾਹ ਪੀ ਕੇ ਟਿਊਸ਼ਨ ਜਾਣ ਦੀ ਤਿਆਰੀ ਕਰ। ਚੱਲ ਚੱਲ ਹਰਜੀਤ, ਅੰਦਰ ਗੱਦੇ ਗੁੱਦੇ ਵੀ ਸਾਰੇ ਚੇਂਜ ਕਰਤੇ ਤੇ ਤਾਂ।
ਹਾਂਜੀ, ਹੁਣ ਸਰਦੀ ਆ ਗਈ ਜੀ, ਹੁਣ ਉਹ ਇੱਕ ਦੋ ਦਿਨ ਚ ਆਪਾਂ ਨੇ ਚਾਦਰਾਂ ਵੀ ਲੈਣੀਆਂ ਜੀ ਗਰਮ।
ਹੈਂ? ਗਰਮ?
ਹਾਂਜੀ, ਉਹ ਗਰਮੀ ਦੀਆਂ ਵਿਛਾਈਆਂ ਤੇ ਜੀ ਕਾਟਨ ਦੀਆਂ ਪਹਿਲਾਂ।
ਅੱਛਾ ਲੈ ਵੇ,
ਹੁਣ ਮੌਸਮ ਚੇਂਜ ਹੋ ਗਿਆ ਜੀ, ਕਾਫੀ ਠੰਡ ਹੋ ਗਈ।
ਇਹਨੂੰ ਪਹਿਲਾਂ ਚਾਹ ਦਾ ਪਿਲਾ ਦੇ, ਇਹਨੇ ਉੱਪਰੇ ਡੋਲ ਲੈਣੀ। ਹੈਂ?
ਨਹੀਂ ਡੋਲਦਾ ਜੀ।
ਆ ਮੈਨੂੰ ਲੱਗਦੀ ਤੂੰ ਆ ਉਦਘਾਟਨ ਵੀ ਅੱਜ ਨਵਾਂ ਹੀ ਕਰ ਰਹੀ ਹੈ ਕੋਟ ਪੈਂਟ ਦਾ, ਆਹ ਇਹਦਾ ਕੋਟ ਜਿਹਦਾ ਇਹ।
ਨਹੀਂ, ਪਾ ਲਿਆ ਤਾਂ ਇੱਕ ਦੋ ਵਾਰ ਇਹਨੇ ਅੱਗੇ ਵੀ।
ਹਾਂ
ਹਾਂ, ਬੱਚਿਆਂ ਦਾ ਵੀ ਧਿਆਨ ਰੱਖਣਾ ਹੈ ਜੀ, ਸਰਦੀ ਆ ਰਹੀ ਕਿਤੇ ਬਿਮਾਰ ਨਾ ਹੋ ਜਾਵੇ।
ਹੈਂ? ਲੈ ਅੱਛਾ ਅਮਾ ਹੁਣ ਤੂੰ ਇੱਥੇ ਜਾਣਾ ਟਿਊਸ਼ਨ?
ਹਾਂਜੀ।
ਉਹ ਪਿਆ ਬਾਈ ਇਹਦਾ ਬੈਗ।
ਵੈਸੇ ਪਾਉਂਦਾ ਝਿੜਕੇ ਤੇ ਹੀ ਹੈ ਜੀ, ਕੱਪੜੇ ਘੱਟੇ ਪਾਉਣਾ ਪਸੰਦ ਕਰਦਾ ਇਹ, ਰਾਤ ਨੂੰ ਵੀ ਨਿੱਕਰ 'ਚ ਆ ਜਾਂਦਾ।
ਹਾਂ ਹਾਂ
ਕਹਿੰਦਾ ਗਰਮੀ ਲੱਗ।
ਮੈਨੂੰ ਜਸ਼ਨ ਹਾਲੇ ਵੀ ਉਹੀ ਲੱਗਦੀ ਹੈ ਸਾਈਡ ਜੀ। ਹੈਂ,
ਹਾਂਜੀ, ਯਾਦ ਤਾਂ ਆਉਂਦੀ ਹੋਆ ਜੀ ਭੈਣਾਂ ਦੀ।
ਕਿਆ ਹੁੰਦੀ ਆ?
ਯਾਦ ਤਾਂ ਆਉਂਦੀ ਹੋ ਜੀ ਹਰ ਵਕਤ ਭੈਣਾਂ ਦੀ ਫਿਰ ਵੀ।
ਅੱਛਾ, ਯਾਦ ਤਾਂ ਆਉਂਦੀ ਹੈ।
ਹਾਂਜੀ।
ਠੀਕ ਆ, ਦਿਖਾਈ ਇੱਧਰ ਨੂੰ। ਉਹ ਟੋਪੀ ਵੀ ਦੇ ਇਹਦੀ ਹੈਗੀ ਟੋਪੀ ਉਰੇ?
ਹਾਂਜੀ, ਟੋਪੀ ਟਾਪੀ ਰੱਖੀ ਹੋਈ ਰੱਖ ਕੇ ਬੈਠੀ ਸੀ ਜੀ ਮੈਂ ਸਮਾਨ।
ਆਏ ਹਾਏ, ਦਿਖਾਈ ਹੁਣ ਮੂੰਹ ਦਿਖਾਈ ਮਾੜਾ ਜਿਹਾ। ਹੈਂ,
ਮੈਂ ਦੇਖ ਲਿਆ ਤਾਂ ਜਿਹਦਾ ਸੋਨੇ ਵਾਲਾ ਹੀ ਸਮਾਨ ਟਾਈਮ ਪੰਜ ਸੱਤ ਮਿੰਟ 'ਚ ਸਮਾਨ ਮੈਂ ਰੱਖ ਕੇ ਵੀ ਬੈਠੀ ਸੀ।
ਹਾਂ ਦਿਖਾਈ ਇੱਧਰ ਮੁੰਡੇ ਮੂੰਹ ਆਪਣਾ।
ਕਹਿੰਦਾ ਬਹੁਤ ਕੱਲ੍ਹ ਦੀਆਂ ਰੀਸਾਂ ਲਾਈ ਜਾਂਦਾ ਏ।
ਲੈ ਪੱਤੋ ਕਰ, ਉਹ ਪਾ ਜੁੱਤੇ ਆਪਣੇ।
ਕਹਿੰਦਾ ਮੈਂ ਰੋਂਦੀ ਤੀ ਮੰਮੀ ਵੀ, ਜਸ਼ਨ ਵੀ, ਜਸ਼ਨ ਵੀ।
ਲੋ ਜੀ, ਬੰਦਾ ਤਿਆਰ। ਇਹ ਆ ਲੋ ਟਿਊਸ਼ਨ ਲਈ ਪਾ ਲਾ ਜੁੱਤੇ। ਠੀਕ ਨੀ?
ਮਾਰਾ ਪੁੱਤ ਰੱਖ ਕੇ।
ਚੱਕ ਇਹਨੂੰ ਵੀ ਚਾਹ ਦੋ ਫਿਰ। ਜਸ਼ਨ ਫੜਾ ਵੀਰ ਜੀ ਦੀ ਚਾਹ।
ਹਾਂਜੀ।
ਠੀਕ ਆ, ਖੜ ਜਾ, ਇਹਨੂੰ ਪਾ ਲੈਂਦੇ ਜੁੱਤੇ। ਆ ਤੇਰੇ ਬਣ ਗਿਆ ਸਾਡਾ ਫੌਜੀ ਕਾਇਮ। ਹਾਂ, ਪਾ ਲਾ ਪਾ ਲਾ ਪਾ ਲਾ, ਚੱਕ ਦੇ ਫੱਟੇ। ਚੱਲ ਚਾਹ ਪੀ ਲੈ, ਹੌਲੀ ਹੌਲੀ ਪੀ ਆਰਾਮ ਨਾਲ। ਹਾਂ, ਪਿੰਨੀ ਤਾਂ ਨਹੀਂ ਲੈਣੀ?
ਨਹੀਂ।
ਲੈਣੀ ਨਹੀਂ? ਪੀ ਲੈ ਪੀ ਲੈ।
ਬਹਿ ਕੇ ਪੀ ਲੈ ਆਰਾਮ ਨਾਲ।
ਦੇਖ ਲੈ ਹੈ।
ਤੁਸੀਂ ਵੀ ਲੈ ਲਓ ਜੀ, ਗਰਮ ਗਰਮ ਠੰਡੀ ਹੋ ਜਾਣੀ ਚਾਹ।
ਅੱਛਾ, ਠੰਡੀ ਠੰਡੀ।
ਹਾਂਜੀ।
ਅਲਾ ਬਾਈ, ਜਸ਼ਨ ਨੇ ਤਾਂ ਪਿੰਨੀ, ਜਸ਼ਨ ਨੇ ਤਾਂ ਪਿੰਨੀ ਖਾ ਕੇ ਪਿੰਨੀ ਵਰਗੀ ਹੋ ਜਾਣਾ।
ਜਸ਼ਨ ਤਾਂ ਜੀ ਸਵੇਰ ਦੀ ਖਾਣ ਪਰ ਆ, ਕਦੇ ਕੁਛ ਬਣਾ ਦਿਓ, ਕਦੇ ਕੁਛ ਬਣਾ ਦਿਓ, ਅੱਜ ਤਾਂ ਮਨ ਲਾਉਣ ਕਰਕੇ ਵਾ।
ਹਾਂ, ਅੱਛਾ, ਇਹੀ ਜੀ ਗੱਲ ਹੈ।
ਹਾਂਜੀ।
ਜਸ਼ਨ ਸੱਚੀ,
ਹਾਂਜੀ ਹਾਂ, ਮੈਂ ਸਮੇਂ ਕਲਰ ਕੁਲਰ ਦਿੱਤੇ ਤੇ ਕੱਢ ਕੇ ਮੈਂ ਪੇਂਟਿੰਗ ਕਰਦਾ, ਇਹਦਾ ਮਨ ਜਾ ਕੁਛ ਹੋਰ ਹੋ ਜਾਊਗਾ।
ਜਸ਼ਨ ਨੇ ਤਾਂ ਅੱਜ ਛੁੱਟੀ ਦੀ ਬਾਈ। ਪਰਮ ਆ ਦੇ ਲੋ ਬਾਈ, ਕੱਕਣਾ ਮੂੰਹ ਲਵੇੜਾ ਹੌਲੀ ਦੇ ਕੇ ਪੀਦੀ ਹੁੰਦੀ ਐ, ਐਨ ਐਨ ਆਰਾਮ ਨਾਲ, ਪਤਾ ਲੱਗੇ ਵੀ ਮੈਂ ਮੁੰਡਾ ਸਿਆਣਾ ਹੈ। ਆਇਆ ਆਏ ਆਏ ਆਰਾਮ ਨਾਲ ਲੈ। ਹਾਂ, ਦੁੱਧ ਤਾਂ ਤੈਨੂੰ ਦਿੱਤਾ, ਦੇ ਲੈ ਦੁੱਧ ਦਿੱਤਾ ਇਹਨੂੰ ਗਰਮ ਕਰਕੇ ਇਹ।
ਹਾਂਜੀ ਹਾਂਜੀ।
ਠੀਕ ਨੇ? ਖਾਣਾ ਪੀਣਾ ਬਾਈ ਇਹਨੇ ਹੈ ਨਹੀਂ, ਇਹ ਲੰਦਾ ਆਨੰਦ ਬਾਈ। ਅੰਦਰ ਤਾਂ ਹਰ ਜੀ ਚਾਦਰ ਅ, ਗੱਦਾ ਹੀ ਬਦਲਤਾ ਤਾਂ ਇੱਧਰ ਇੱਧਰ ਕਰਤਾ।
ਹਾਂਜੀ, ਉਹ ਨਾ ਬੈਡਾਂ ਦੇ ਤੇ ਗੱਦੇ ਥੋੜੇ ਜਿਹੇ ਚੇਂਜ ਕਰੇ ਹੋਏ ਤੇ ਗਰਮੀ ਦੇ ਮੌਸਮ ਕਰਕੇ।
ਅੱਛਾ, ਉਹ ਗਰਮ ਠੰਡਾ ਕਰਿਆ ਵਾ ਉੱਧਰ ਹੈ।
ਹਾਂਜੀ। ਪੈਂਦੇ ਦੋਏ ਚਾਚੇ ਕੋਲ ਆ ਜੀ।
ਲੈ ਬਈ, ਆਹ ਦੇਖੋ ਆਹ ਇਹਦੀ ਸਿਫਤ ਆ ਬਾਈ। ਇਹ ਪਾ ਲਿਆ, ਮੁੱਛਾਂ ਕਰਦੇ ਸਾਫ ਇਹਦੀਆਂ।
ਓਕੇ।
ਇਹ ਚੱਲ, ਆਹੀ ਆ ਮਾਂ ਦੀ ਸਭ ਤੋਂ ਬੜੀ ਸਿਫਤ ਹੁੰਦੀ ਬਾਈ। ਸਾਡੀ ਮਾਂ ਵੀ ਇੱਕ ਨਾ ਹੀ ਮੂੰਹ ਪਰ ਨੂੰ ਹੱਥ ਫੇਰਿਆ। ਚਲੋ ਠੀਕ ਨੇ। ਇਹ ਆਹ ਦੇਖੋ ਬਾਈ, ਇਹ ਚੱਕ ਲਈ ਬਾਈ ਗੱਡੀ। ਇਹ ਚਲੋ, ਇਹ ਗਿਆ। ਹਾਂ ਬਾਈ ਜਸ਼ਨ,
ਆ ਲਓ ਚਾਹ।
ਜਸ਼ਨ ਆ ਦੇਖ ਲਓ ਬਾਈ, ਫੇਰ ਨਾ ਕਿਹੋ ਇਹ ਸਾਡੀ ਪੇਂਡੂ ਲਾਈਫ ਹੈ।
ਹਾਂਜੀ ਹਾਂਜੀ, ਸਾਡਾ ਨੀ ਸਰਦਾ ਛੋਟੇ ਕੱਪਾਂ ਕੁੱਪਾਂ ਨਾਲ, ਗਲਾਸੇ ਚੱਲਦੇ ਸਟੀਲ ਦੇ।
ਹਾਂ, ਨਹੀਂ ਸੱਚੀ ਗੱਲ ਆ ਹਰਜੀਤ, ਆਪਾਂ ਨੂੰ ਕਹਿੰਦੇ ਹੈਗੇ ਜੀ, ਕਹਿੰਦੇ ਬਹੁਤ ਮੋਟੇ ਆ ਤੁਸੀਂ, ਵੀ ਮੋਟੇ ਮੋਟੇ ਜੀ ਹੈ।
ਕੋਈ ਨਾ
ਹਾਂ,
ਤਾਂ ਹੀ ਪਤਾ ਲੱਗਦਾ ਹੈ ਜੀ ਵੀ ਖਾਂਦੇ ਪੀਂਦੇ ਘੱਟ।
ਖੁਸ਼ ਰਹਿਣਾ ਚਾਹੀਦਾ ਨਾ, ਜੇ ਕੋਈ ਮਾੜਾ ਵੀ ਕਹਿੰਦਾ ਤਾਂ ਖੁਸ਼ ਰਹੋ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਨੇ। ਚਲੋ ਬਾਈ, ਚੱਲ ਰਿਹਾ ਕੰਮ ਤੇ ਬਾਈ ਜੇ ਕਿਸੇ ਨੇ ਪਿੰਨੀ ਖਾਣੀ ਹੋਵੇ ਤਾਂ ਤੁਸੀਂ ਸਾਡੇ ਘਰ ਆ ਸਕਦੇ ਆ, ਸਭ ਖਾਤਰ ਦਰਵਾਜ਼ੇ ਖੁੱਲ੍ਹੇ ਆ।
ਹਾਂਜੀ ਹਾਂਜੀ।
ਠੀਕ ਨੀ?
Welcome ਜੀ ਸਾਰਿਆਂ ਦਾ।
ਹਾਂ, ਹਰਜੀਤ, ਬਾਹਰ ਤੇ ਭੈਣਾਂ ਵੀ ਫੋਨ ਕਰ ਲੈਂਦੀਆਂ ਹਨਾ?
welcome ਜੀ ਸਾਰਿਆਂ ਦਾ। ਹਾਂਜੀ ਹਾਂਜੀ, ਭੈਣਾਂ ਨਾਲ ਤਾਂ ਹੁੰਦੀ ਰਹਿੰਦੀ ਆ।
ਹੈਂ, ਠੀਕ ਨੀ?
ਹਾਂਜੀ ਹਾਂਜੀ।
ਇੱਕ ਨਾ ਚਲੋ, ਭੈਣ ਦਾ ਉਹਦਾ ਫੋਨ ਆ ਗਿਆ ਤਾਂ ਹਰਪ੍ਰੀਤ ਦਾ।
ਹਾਂਜੀ, ਦੀਦੀ ਦਾ ਆ ਲਿਆ ਤਾ ਜੀ ਫੋਨ, ਪਹੁੰਚ ਗਏ ਠੀਕ ਠਾਕ।
ਸੁੱਤੇ ਪਏ ਹੋਣੇ ਹੁਣ ਤਾਂ ਐਨ ਗਹਿਰੀ ਨੀਂਦ ਚ, ਸਫ਼ਰ ਦਮ ਤੋੜ ਦਿੰਦਾ ਬਾਈ।
ਹਾਂਜੀ ਹਾਂਜੀ। ਹੁਣ ਵੀ ਐਂ ਲੱਗੀ ਜਾਂਦਾ ਛੋਟੀ ਜਿਹੀ ਬੋਲਦੀ ਘੁੰਮੀ ਜਾਂਦੀ ਵੀ ਕਿਤੇ ਹਜੇ ਆਵਾਜ਼ ਭੁੱਲਦੀ ਹੋਣੀ ਹੈ।
ਮੈਨੂੰ ਪਤਾ ਕਿਆ ਲੱਗਿਆ ਬਾਈ, ਆ ਦੇਖੋ ਜਸ਼ਨ ਫੜੀ, ਭੈਣ ਗਈ ਬਾਈ, ਇੱਥੇ ਮਸ਼ੀਨ ਪੱਕੀ ਹੁੰਦੀ ਸੀ, ਕਿਉਂਕਿ ਭੈਣ ਮਸ਼ੀਨ ਚਲਾਉਂਦੀ ਸੀ ਉਹਦੇ ਵਾਲੀ, ਤੇਰਾ ਸਿਲਾਈ ਵਾਲੀ, ਉਹ ਲਾਤੀ ਉੱਧਰ ਟਿਕਾਣੇ ਬਾਈ ਦੋ ਸਾਲ
ਹਾਂਜੀ। ਲਾਈ ਜਾਂਦੀ। ਹਾਂਜੀ, ਸਭ ਚੀਜ਼ ਪਹੁੰਚ ਗਈ ਜੀ ਆਪਣੇ ਟਿਕਾਣੇ। ਭੈਣੇ ਜੇ ਸਿਲਾਈ ਕਰਦੀ ਆ ਜੀ, ਵੀ ਮੈਂ ਤਾਂ ਕਰਵਾਏ ਦਿੰਦੀ ਆ। ਹੁਣ ਵਿਆਹ ਕਰਕੇ ਵੀ ਆਏ ਵੇ ਤੇ ਉਹਨਾਂ ਨੇ ਸੂਟ ਸਿਲਾਈ ਕਰ।
ਜਾਣੀ ਉਹਦੀ ਮਸ਼ੀਨ ਬਾਈ ਅੱਡਾ ਉੱਕਣਾ ਹੀ ਟਿਕਾਣੇ ਲਾ ਦਿੰਦੇ ਆ।
ਹਾਂਜੀ, ਵੀ ਆ ਕੇ ਹੀ ਭੈਣ ਆਪੇ ਕੱਢਦੀ ਹੈ ਜੀ।
ਮੈਂ ਦੇਖ ਲਾ, ਅੱਜ ਦੇਖ ਲੈ, ਉਹੀ ਦੇਖ ਲੈ, ਮੈਂ ਪੰਦਰਾਂ ਦਿਨ ਦੀ ਇੱਥੇ ਪੱਚੀ ਦਿਨ ਮਸ਼ੀਨ ਉਰੇ ਰਹੀ ਬਾਈ। ਉਹ ਵਿਆਜੋ ਮਸ਼ੀਨ ਆਪਣੇ ਅੱਡੇ ਪਰ ਚੱਲ ਗਈ, ਉਰੇ ਆ ਗਿਆ ਮੰਜਾ।
ਹਾਂਜੀ ਹਾਂਜੀ। ਤਾਂ ਹੀ ਅੱਜ ਸਾਫ਼ ਸਫਾਈ ਜੀ ਚੱਲੀ, ਥੋੜ੍ਹੇ ਜਿਹੇ ਵਿਆਹ ਚੱਲ ਜਾਵੇ ਤੇ ਜੀ ਆਪਾਂ ਫਿਰ ਥੋੜ੍ਹਾ ਜਿਹਾ ਉੱਪਰ ਉੱਪਰ ਤੇ ਹੀ ਹੁੰਦੀ ਤੀ। ਹੁਣ ਅੱਜ ਰਸੋਈ ਐਨ ਸਾਰੀ ਕਲੀਨ ਕਰੀ ਹੈ ਜੀ, ਵਿੱਚ ਤੇ ਬਾਕਸ ਬੁਕਸ ਜੇ ਸਾਰੇ ਖਾਨੇ।
ਅੱਛਾ ਭਾਈ, ਮੈਨੂੰ ਨਾ ਇਹਦਾ ਕ੍ਰੈਡਿਟ ਦਿਓ, ਘਰ ਦਾ ਕੰਮ ਆ ਸਾਰਾ ਹਰਜੀਤ ਕੋਲ। ਮੈਂ ਤਾਂ ਰਿਹਾ ਸਵੇਰ ਦਾ ਖੇਤ ਦੇ ਵਿੱਚ, ਮੈਂ ਤਾਂ ਸਿਰਫ ਚੰਗਾ ਸੋਚ ਸਕਦਾ। ਮੈਂ ਤਾਂ ਸੋਚਿਆ ਤਾਂ ਵੀ ਟਰੈਕਟਰ ਨੂੰ ਆਪਾਂ ਜਿਹੜਾ ਉਹ ਖੇਤ 'ਚ ਖੜਾ ਦਿੰਦੇ ਆ, ਪਰ ਇਹ ਕਹਿੰਦੀ ਨਹੀਂ ਹੈ ਨਾ।
ਘਰੇ ਠੀਕ ਹੈ ਜੀ।
ਘਰੇ ਠੀਕ ਹੈ, ਬਸ ਠੀਕ ਹੈ।
ਹਾਂਜੀ।
ਟਰੈਕਟਰ ਬਾਈ ਹੈਂ
ਸੋਹਣਾ ਵਿਹੜਾ ਭਰਵਾਂ ਜਿਹਾ ਲੱਗਦਾ ਜੀ। ਭਰਿਆ ਭਰਿਆ ਜਿਹਾ ਲੱਗਦਾ ਜੀ ਵਿਹੜਾ ਸੋਹਣਾ।
ਠੀਕ ਹੈ ਬਾਈ। ਇਹ ਕਹਿੰਦੀ ਵਿਹੜਾ ਭਰਿਆ ਭਰਿਆ ਜਿਹਾ ਲੱਗਦਾ ਵੀ ਉਹ ਉੱਥੇ ਟਰੈਕਟਰ, ਉਹ ਉੱਥੇ ਗੱਡੀ, ਜਾਂ ਉੱਥੇ ਗੱਡੀ, ਜਾਂ ਉੱਥੇ ਟਰੈਕਟਰ। ਠੀਕ ਨੀ? ਵਿਹੜਾ ਤਾਂ ਉਹੀ ਭਰਿਆ ਵਾ, ਦੋ ਨਿਆਣਿਆਂ ਦੀਆਂ ਸਾਈਕਲੀਆਂ, ਦੋ ਬਾਈ ਮੋਟਰਸਾਈਕਲ ਸਾਡੇ ਕੋਲ, ਇੱਕ ਅੰਦਰ ਬੋਲਟ ਖੜਾ, ਉਹ ਅਸੀਂ ਚਲਾਉਂਦੇ ਨਹੀਂ, ਉਹ ਪੱਕਾ ਹੀ ਟਿਕਾਣੇ ਲਾਤਾ।
ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ ਨੇ ਸੋਹਣੀ ਕਿਰਪਾ ਕਰੀ ਵੀ ਸਾਡੇ ਪਰ।
ਹਾਂ
ਬਾਬਾ ਜੀ ਨੇ ਸੋਹਣੀ ਕਿਰਪਾ ਕਰੀ ਹੋਈ ਸਾਡੇ ਪਰ।
ਹਾਂ, ਬਾਬਾ ਜੀ ਦੀ ਬਾਈ ਸਾਰੀ ਕਿਰਪਾ, ਸੰਦ ਸਦੌੜਾ ਸਾਰਾ ਹੀ ਹੌਲੀ ਹੌਲੀ ਘਰ ਦਾ ਬਣਦਾ ਜਾਂਦਾ ਵੀ ਹਲੇ ਵੀ ਆਹ ਹਲ ਸੁਹਾਗਾ ਜਿਹੜੇ ਆਪਾਂ ਨੇ ਲੈਣੇ, ਹੌਲੀ ਹੌਲੀ ਲੈ ਜੂਗੇ।
ਹਾਂਜੀ ਹਾਂਜੀ ਹਾਂਜੀ।
ਉਹ ਟਰੈਕਟਰ ਲੈ ਕੇ ਰੱਖੂਗਾ ਐਨ ਹੌਲੀ ਹੌਲੀ। ਲਿਆ ਵੀ ਧੀਏ ਮੇਰੀ ਚਾਹ ਦੇ ਪੁੱਤਰਾ। ਵਾਹਿਗੁਰੂ ਤੈਨੂੰ ਖੁਸ਼ ਰੱਖੇ, ਤੇਰੇ ਮਾਂ ਬਾਪ ਨੂੰ ਰਾਜੇ ਬਣਾ ਕੇ ਰੱਖੇ, ਹਨਾ?
ਹਾਂਜੀ ਹਾਂਜੀ, ਤਾਂ ਜੋ ਆਪਾਂ ਇਹਨਾਂ ਦੇ ਚਾਅ ਪੂਰੇ ਕਰ ਸਕੀਏ।
ਆ ਖੁਸ਼ ਹੋ ਗਈ ਹੈ, ਖੁਸ਼ ਹੋ ਗਈ। ਲੋ ਬਾਈ, ਇੱਥੇ ਤੱਕ ਬਲੌਗ ਥਾ, ਮਿਲਦੇ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।